ਬੋਲੇ ਸੋ ਨਿਹਾਲ।
ਗੁੱਜਰਾਂ ਦੇ ਜਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲੇ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਗੁੱਜਰਾਂ ਦੇ ਜਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਦੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਇੱਕ ਬਾਲਟਾ ਫੜੋ ਮਸਾਲੇ ਦਾ।
ਫੜੋ ਫੜੋ ਬਾਲਟਾ ਮਸਾਲਾ।
ਇੱਧਰ ਹੀ ਆ ਜਾਓ, ਰਾਹ ਛੱਡ ਦੋ, ਰਾਹ ਛੱਡ ਦੋ ਬਾਬਾ ਜੀ, ਇੱਧਰ ਹੀ ਆ ਜਾਓ।
ਕੀ ਸ਼ੁਰੂਆਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਹ ਬਿਲਕੁਲ ਜੀ, ਸੰਤ ਬਾਬਾ ਹਾਕਮ ਸਿੰਘ ਜੀ, ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ, ਬਾਬਾ ਸੁੱਖਾ ਸਿੰਘ ਜੀ, ਬਾਬਾ ਹੀਰਾ ਸਿੰਘ ਜੀ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਮਲਕੀਤ ਔਲਖ ਭਾਜੀ ਜਿਹੜੇ ਆਪਣੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਉਹ ਉਚੇਚੇ ਤੌਰ ਤੇ ਆਪਣੇ ਕੋਲੇ ਪਹੁੰਚੇ ਔਰ ਨੀਂਹ ਪੱਥਰ ਰਖਵਾਇਆ ਔਰ ਮੇਰੀ ਬੇਟੀ ਨੂੰ ਆਸ਼ੀਰਵਾਦ ਦੇ ਕੇ ਗਏ ਆ ਔਰ ਅੱਗੇ ਵੀ ਉਹਨਾਂ ਨੇ ਵਿਸ਼ਵਾਸ ਜਿਹੜਾ ਦਵਾਇਆ ਕਿ ਜਿਹੜਾ ਤੁਹਾਡਾ ਘਰ ਆ ਉਹ ਆਪਾਂ ਕੰਪਲੀਟ ਕਰਵਾ ਕੇ ਦੇਵਾਂਗੇ ਜੀ। ਔਰ
ਉਮੀਦ ਸੀਗੀ ਕਿ ਘਰ ਰੁੜ ਜਾਣ ਤੋਂ ਬਾਅਦ ਦੁਬਾਰਾ ਬਣੂਗਾ?
ਅ, ਬਿਲਕੁਲ ਜੀ, ਅ, ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਬਾਬਾ ਜੀ ਦਾ ਸੇਵਾਦਾਰ ਬਾਬਾ ਹੀਰਾ ਸਿੰਘ ਜੀ ਇੱਥੇ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਆਪਾਂ ਸੰਤਾਂ ਮਹਾਂਪੁਰਸ਼ਾਂ ਨਾਲ ਗੱਲਬਾਤ ਕਰਾਂਗੇ, ਤੁਹਾਡੀ ਉਹਨਾਂ ਤੱਕ ਦੁੱਖ ਨੂੰ ਪਹੁੰਚਾਵਾਂਗੇ, ਜਿਹੜਾ ਉਹ ਮੰਨ ਲਓ ਆਪਾਂ ਨੂੰ ਅ, ਵਿਸ਼ਵਾਸ ਦਵਾਇਆ ਕਿ ਉਹ ਘਰ ਬਣਵਾ ਕੇ ਜਿਹੜਾ ਦੇਣਗੇ। ਉਹ ਆਪਣੇ ਕੋਲੇ ਸੰਤ ਮਹਾਂਪੁਰਸ਼ ਅੱਜ ਪਹੁੰਚੇ। ਪਹਿਲਾਂ ਵੀ ਆਪਣੇ ਕੋਲੇ ਤਕਰੀਬਨ ਦੋ ਵਾਰੀ ਪਹੁੰਚ ਕੇ ਗਏ ਇੱਥੇ ਉਹ ਸੰਤ ਬਾਬਾ ਹਾਕਮ ਸਿੰਘ ਜੀ, ਤੀਜੀ ਵਾਰੀ ਅੱਜ ਆਏ ਆ ਜੀ। ਤੀਜੀ ਵਾਰੀ ਅੱਜ ਆ ਕੇ ਉਹਨਾਂ ਨੇ ਨੀਂਹ ਪੱਥਰ ਇੱਥੇ ਰਖਵਾਇਆ ਔਰ ਮਲਕੀਤ ਔਲਖ ਭਾਜੀ ਵੀ ਆਪਣੇ ਕੋਲੇ ਪਹੁੰਚੇ ਆ ਜੀ ਅੱਜ ਨਾਲ। ਹਾਂਜੀ।
ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਵੀਰ ਜੀ, ਮੇਰਾ ਨਾਮ ਕੁਲਦੀਪ ਕੌਰ ਆ, ਅਸੀਂ ਰਾਮਪੁਰ ਗੌਰਾ ਦੇ ਰਹਿਣ ਵਾਲੇ ਹਾਂ।
ਅਹ ਅੱਜ ਘਰ ਦਾ ਨਿਰਮਾਣ ਹੋਇਆ ਹੈ, ਕੀ ਕਾਰਨ ਕੀ ਸੀ ਘਰ ਅਹ, ਦੁਬਾਰਾ ਕਿਉਂ ਬਣਾਉਣਾ ਪਿਆ?
ਵੀਰ ਜੀ, ਸਾਡਾ ਉਦੋਂ ਬੰਨ ਟੁੱਟ ਅ, ਆਪਣੇ ਘਰ ਦੇ ਸਾਹਮਣੇ ਉਹ ਬੰਨ ਟੁੱਟ ਗਿਆ ਸੀਗਾ ਤੇ ਆਪਣਾ ਘਰ ਪੂਰਾ ਪਾਣੀ ਦੇ ਵਿੱਚ ਵਹਿ ਗਿਆ, ਕੁਛ ਵੀ ਨਹੀਂ ਬਚਿਆ ਉੱਥੇ। ਤੇ ਅੱਜ ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਅੱਜ ਸਾਨੂੰ ਜਗ੍ਹਾ ਦੀ ਵੀ ਸੇਵਾ ਕੀਤੀ ਗਈ ਵੀਰ ਵੱਲੋਂ ਤੇ ਅੱਜ ਵੀਰ ਮਨਕੀਰਤ ਔਲਖ ਨੇ ਆ ਕੇ ਸਾਡੀ ਬਾਂਹ ਫੜੀ ਆ। ਬਾਬਾ ਹਰਨਾਮ ਸਿੰਘ ਜੀ ਆਏ ਨੇ, ਉਹਨਾਂ ਨੇ ਸਾਡੇ ਘਰ ਦੀ ਨੀਂਹ ਰੱਖੀ ਆ ਤੇ ਅੱਜ ਸਾਡੇ ਮਕਾਨ ਦਾ ਫਿਰ ਦੁਬਾਰਾ ਸਾਨੂੰ।
ਇੱਕ ਬੱਚੀ ਅਹ, ਨੂੰ ਉਹਨਾਂ ਨੇ ਚੁੰਮਿਆ ਸੀਗਾ ਮਨਕੀਰਤ ਔਲਖ ਨੇ, ਇਹੀ ਬੱਚੀ ਹੈ ਜੀ ਉਹ?
ਹਾਂਜੀ, ਇਹੀ ਬੱਚੀ ਹੈ ਜੀ।
ਅੱਛਾ ਜੀ, ਇਹਦਾ ਜਨਮ ਹੜ੍ਹਾਂ ਦੌਰਾਨ ਹੋਇਆ?
ਹਾਂਜੀ, ਇਹਦਾ ਜਨਮ ਹੜ੍ਹਾਂ ਦੇ ਦੌਰਾਨ ਹੋਇਆ। ਪੰਜ ਸਤੰਬਰ ਨੂੰ ਮੇਰੀ ਬੇਟੀ ਦਾ ਜਨਮ ਹੋਇਆ। ਅੱਜ ਮੇਰੀ ਬੇਟੀ ਹਜੇ ਇੱਕ ਮਹੀਨੇ ਦੀ ਨਹੀਂ ਹੋਈ।
ਅਹ, ਭੈਣ ਜੀ, ਜਦੋਂ ਘਰ ਰੁੜ ਗਿਆ ਨਾ ਅਹ, ਬਹੁਤ ਔਖਾ ਬਣਦਾ ਹੈ, ਪਰ ਅਹ, ਉਮੀਦ ਸੀ ਕਿ ਦੁਬਾਰਾ ਆਪਣਾ ਘਰ ਮਿਲੂਗਾ?
ਨਹੀਂ ਵੀਰ ਜੀ, ਅਸੀਂ ਕੋਈ ਉਮੀਦ, ਚਲੋ ਮਹਾਰਾਜ ਨੇ ਕਿਰਪਾ ਕੀਤੀ ਸਾਡੇ ਤੇ, ਪ੍ਰਮਾਤਮਾ ਨੇ, ਚਲੋ ਜੇ ਸਾਡੇ ਕੋਲ ਕੀਤਾ ਸਾਡੇ ਨਾਲ, ਚਲੋ ਜੋ ਵੀ, ਪਰ ਅੱਜ ਪਰਮਾਤਮਾ ਨੇ ਸਾਨੂੰ ਦੁਬਾਰਾ ਵਾਪਸ ਕਰਤਾ। ਅੱਜ ਵੀਰ ਜੀ, ਹਾਂਜੀ
ਧੰਨਵਾਦ ਕਰਨਾ ਚਾਹੁੰਦੇ ਹੋ ਮਨਕੀਰਤ ਔਲਖ ਦਾ ਤੇ ਸੰਤ ਮਹਾਂਪੁਰਸ਼ਾਂ ਦਾ?
ਹਾਂਜੀ ਵੀਰ ਜੀ, ਮਹਾਂਪੁਰਸ਼ਾਂ ਦਾ ਤੇ ਵੀਰ ਮਨਕੀਰਤ ਔਲਖ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਅੱਜ ਰੱਬ ਦਾ ਰੂਪ ਬਣ ਕੇ ਸਾਡੇ ਤੇ ਆਏ ਨੇ। ਉਹਨਾਂ ਨੇ ਮੇਰੇ ਬੱਚਿਆਂ ਦੇ ਸਿਰ ਤੇ ਹੱਥ ਰੱਖਿਆ, ਉਹਨਾਂ ਨੇ ਸਾਰੇ ਘਰ ਬਣਾਉਣ ਦੀ ਜ਼ਿੰਮੇਵਾਰੀ ਉਹਨਾਂ ਨੇ ਚੁੱਕੀ ਹੈ।